ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਜੀ ਬਿਨਾਂ ਪਾਣੀ ਤੋਂ ਕੂਕਰ ਵਿੱਚ shakarkandi ਉਬਾਲਣ ਦਾ ਤਰੀਕਾ। ਇਹ ਬਹੁਤ ਹੀ ਸੌਖਾ ਤਰੀਕਾ ਹੈ ਜੀ। ਬਹੁਤ ਹੀ ਘੱਟ ਟਾਈਮ ਦੇ ਵਿੱਚ ਜਿਹੜੀ shakarkandi ਹੈ ਆਪਣੀ ਬਣ ਕੇ ਪੱਕ ਕੇ ਤਿਆਰ ਹੋ ਜਾਂਦੀ ਹੈ ਜੀ। ਇਸ ਤਰੀਕੇ ਦੇ ਨਾਲ ਤੁਸੀਂ ਵੀ ਜ਼ਰੂਰ ਬਣਾਇਓ ਤੇ ਖਾਇਓ। ਵੀਡੀਓ ਵਧੀਆ ਲੱਗਦੀਆਂ ਨੇ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ, ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਕਰੋ। ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਆਪਾਂ ਬਿਨਾਂ ਪਾਣੀ ਤੋਂ ਕੂਕਰ ਦੇ ਵਿੱਚ shakarkandi ਉਬਾਲਾਂਗੇ ਜੀ। ਇਹਨੂੰ ਉਬਾਲਣ ਦੇ ਲਈ ਮੈਂ ਅੱਧਾ ਕਿਲੋ shakarkandi ਲਈ ਹੈ। ਕੂਕਰ ਨੂੰ ਮੈਂ ਘਿਓ ਦੇ ਨਾਲ ਚੰਗੀ ਤਰ੍ਹਾਂ ਗਰੀਸ ਕਰ ਲਾਂਗੀ। ਕੂਕਰ ਨੂੰ ਮੈਂ ਘਿਓ ਲਗਾ ਕੇ ਗਰੀਸ ਕਰ ਲਿਆ ਹੈ ਜੀ। ਇਹਦੇ ਵਿੱਚ ਹੁਣ ਆਪਾਂ shakarkandi ਰੱਖ ਦਾਂਗੇ। ਸਾਰੀਆਂ ਸ਼ਕਰਕੰਦੀਆਂ ਨੂੰ ਮੈਂ ਕੂਕਰ ਦੇ ਵਿੱਚ ਰੱਖ ਲਿਆ ਹੈ ਜੀ। ਹੁਣ ਮੈਂ ਇੱਕ ਪੋਣਾ ਲਿਆ ਹੈ ਜੀ। ਪੋਣੇ ਨੂੰ ਮੈਂ ਪਾਣੀ 'ਚ ਭਿਉਂ ਕੇ ਚੰਗੀ ਤਰ੍ਹਾਂ ਨਿਚੋੜ ਲਿਆ ਹੈ ਜੀ। ਹੁਣ ਆਪਾਂ ਇਹਨੂੰ ਖੋਲ ਕੇ ਇਹਦੇ ਉੱਤੇ ਰੱਖ ਦਾਂਗੇ। ਢੱਕਣ ਕਰ ਦਾਂਗੇ ਜੀ ਆਪਾਂ ਕੂਕਰ ਦਾ ਬੰਦ। ਸੇਕ ਆਪਾਂ ਜਿਹੜਾ ਹੈ ਘੱਟ ਰੱਖਾਂਗੇ। ਘੱਟ ਸੇਕ ਦੇ ਉੱਤੇ ਪੰਦਰਾਂ ਮਿੰਟ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਪੱਕਣ ਦੇਵਾਂਗੇ। ਉਸ ਤੋਂ ਬਾਅਦ ਆਪਾਂ ਖੋਲ ਕੇ ਦੇਖਾਂਗੇ ਜੀ। ਪੂਰੇ ਵੀਹ ਮਿੰਟ ਹੋ ਗਏ ਆ। ਮੈਂ ਪੰਦਰਾਂ ਕੁ ਮਿੰਟ ਹੀ ਪਕਾਉਣਾ ਸੀ, ਵੈਸੇ ਕੋਈ ਮੇਰੇ ਕੋਲ ਖੜਾ ਸੀ ਤੇ ਮੈਂ ਭੁੱਲ ਗਈ ਸੀ। ਪੰਜ ਕੁ ਮਿੰਟ ਜਿਹੜੇ ਆ ਵੱਧ ਹੋ ਗਏ ਨੇ। ਆਪਾਂ ਗੈਸ ਕਰ ਦਾਂਗੇ ਜੀ ਬੰਦ। ਆਪਾਂ ਜਿਹੜੀ ਇਹਦੇ ਵਿੱਚ ਭਾਫ ਬਣੀ ਆ ਉਹਨੂੰ ਕੱਢ ਦਾਂਗੇ। ਪੋਣਾ ਜਿਹੜਾ ਏ ਆਪਾਂ ਚਿਮਟੇ ਦੇ ਨਾਲ ਚੱਕਾਂਗੇ, ਗਰਮ ਹੁੰਦਾ ਏ। ਸ਼ਕਰਕੰਦੀਆਂ ਆਪਣੀਆਂ ਬਿਲਕੁਲ ਬਣ ਕੇ ਤਿਆਰ ਨੇ ਜੀ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਇਹ ਸੌਫਟ ਹੋ ਗਈਆਂ ਨੇ। ਹੁਣ ਇਹਨਾਂ ਨੂੰ ਆਪਾਂ ਪਲੇਟ ਵਿੱਚ ਕੱਢ ਲਾਂਗੇ। ਸ਼ੱਕਰ ਇਸ ਤਰੀਕੇ ਨਾਲ ਜਿਹੜੀ shakarkandi ਨੂੰ ਆਪਾਂ ਨੇ ਉਬਾਲਿਆ ਏ, ਇਹ ਇਹ ਥੋੜੀ ਮੇਰੇ ਤੋਂ ਜ਼ਿਆਦਾ ਪੱਕ ਗਈ ਹੈ। ਦੇਖੋ, ਇਹ ਓਵਰ ਕੁੱਕ ਨਹੀਂ ਹੋਈ। ਅਗਰ ਆਪਾਂ ਇਹਨੂੰ ਪਾਣੀ ਵਿੱਚ ਉਬਾਲਦੇ, ਇਹਨੇ ਓਵਰ ਕੁੱਕ ਵੀ ਹੋ ਜਾਣਾ ਸੀ ਤੇ ਜਿਹੜੀ ਇਹਦੀ ਮਿਠਾਸ ਉਹ ਵੀ ਬਰਕਰਾਰ ਨਹੀਂ ਸੀ ਰਹਿਣੀ। ਮਿਠਾ ਜਿਹੜਾ ਮਿੱਠਾਪਣ ਸਾਰਾ ਪਾਣੀ ਵਿੱਚ ਘੁਲ ਜਾਣਾ ਸੀ। ਇਸ ਤਰੀਕੇ ਨਾਲ ਜਿਹੜੀ ਇਹਦੀ ਮਿਠਾਸ ਆ ਉਹ ਵੀ ਪੂਰੀ ਬਰਕਰਾਰ ਰਹੇਗੀ। ਆਪਾਂ ਇਹਨਾਂ ਨੂੰ ਛਿੱਲਾਂਗੇ ਜੀ ਬਹੁਤ ਸੌਖੇ ਤਰੀਕੇ ਦੇ ਨਾਲ। ਜਿਸ ਤਰ੍ਹਾਂ ਆਪਾਂ ਆਲੂ ਛਿੱਲਦੇ ਆ, ਉਸ ਤਰੀਕੇ ਦੇ ਨਾਲ ਇਹ ਛਿੱਲੀਆਂ ਜਾਂਦੀਆਂ ਨੇ। ਸਾਰੀਆਂ ਆਪਾਂ ਸ਼ਕਰਕੰਦੀਆਂ ਨੂੰ ਇਸ ਤਰੀਕੇ ਦੇ ਨਾਲ ਹੀ ਛਿੱਲ ਲਵਾਂਗੇ।
ਸਾਰੀਆਂ ਸ਼ੱਕਰਕੰਦੀਆਂ ਦਾ ਛਿਲਕਾ ਜਿਹੜਾ ਆਪਾਂ ਨੇ ਉਤਾਰ ਲਿਆ ਹੈ ਜੀ। ਹੁਣ ਇਹਨੂੰ ਤੁਸੀਂ ਗਰਮ-ਗਰਮ ਸਰਵ ਕਰੋ ਤੇ ਆਪਾਂ ਇਹਨੂੰ ਗਰਮ-ਗਰਮ ਸਰਵ ਕਰਾਂਗੇ ਜੀ। ਤੇ ਇਹ ਆਪਾਂ ਇਹਨੂੰ ਨਮ ਕਾਲਾ ਨਮਕ ਜਿਹੜਾ ਛਿੜਕ ਕੇ ਖਾਵਾਂਗੇ ਤੇ ਥੋੜੀ ਜਿਹੀ ਆਪਾਂ ਇਹਦੀ ਚਾਟ ਬਣਾਵਾਂਗੇ ਜੀ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਕਟਿੰਗ ਕਰ ਲਾਂਗੇ। shakarkandi ਨੂੰ ਮੈਂ ਕੱਟ ਲਿਆ ਹੈ ਜੀ। ਇਹਦੇ ਉੱਤੇ ਥੋੜਾ ਜਿਹਾ ਪਾਵਾਂਗੇ ਆਪਾਂ ਪਿਆਜ਼, ਥੋੜਾ ਜਿਹਾ ਪਾਵਾਂਗੇ ਜੀ ਆਪਾਂ ਟਮਾਟਰ, ਥੋੜਾ ਜਿਹਾ ਪਾ ਦਾਂਗੇ ਆਪਾਂ ਧਨੀਆ, ਸਵਾਦ ਅਨੁਸਾਰ ਆਪਾਂ ਥੋੜਾ ਜਿਹਾ ਕਾਲਾ ਨਮਕ ਪਾ ਦਾਂਗੇ ਜੀ, ਚਾਟ ਮਸਾਲਾ ਪਾ ਦਾਂਗੇ ਜੀ ਆਪਾਂ, ਥੋੜੀ ਜਿਹੀ ਪਾ ਦਾਂਗੇ ਆਪਾਂ ਪੀਸੀ ਹੋਈ ਲਾਲ ਮਿਰਚ। ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਜੀ ਮਿਕਸ। ਤੁਸੀਂ ਇਹਦੇ ਉੱਤੇ ਨਿੰਬੂ ਵੀ ਛਿੜਕ ਸਕਦੇ ਹੋ ਤੇ ਇਮਲੀ ਦੀ ਖੱਟੀ ਮਿੱਠੀ ਜਿਹੜੀ ਚਟਣੀ ਉਹ ਵੀ ਪਾ ਸਕਦੇ ਹੋ, ਪਰ ਗਲੇ ਜਿਹੜੇ ਖਰਾਬ ਹੋ ਜਾਂਦੇ ਨੇ, ਖੱਟਾ ਹੈ ਜਿਹੜਾ ਹਜੇ ਬੱਚਿਆਂ ਨੂੰ ਨਹੀਂ ਦੇਣਾ। ਇਸ ਤਰੀਕੇ ਇਸ ਤਰ੍ਹਾਂ ਜਿਹੜਾ ਅਸੀਂ ਹਜੇ ਨਹੀਂ ਵਰਤਾਂਗੇ ਖੱਟਾ, ਐਦਾਂ ਹੀ ਆਪਾਂ ਜਿਹੜੀ ਚਾਟ ਆ ਬੱਚਿਆਂ ਨੂੰ ਬਣਾ ਕੇ ਦੇ ਦਾਂਗੇ। ਥੋੜਾ ਜਿਹਾ ਧਨੀਆ ਮੈਂ ਹੋਰ ਬਰੂਰ ਦਾਂਗੀ ਇਹਦੇ ਉੱਤੇ। shakarkandi ਦੀ ਚਾਟ ਹੈ ਜਿਹੜੀ ਬਣ ਕੇ ਬਹੁਤ ਵਧੀਆ ਤਿਆਰ ਹੋਈ ਹੈ ਜੀ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਇਸ ਤਰੀਕੇ ਦੇ ਨਾਲ ਹੀ ਜਿਹੜੇ shakarkandi ਨੂੰ ਉਬਾਲਿਓ, ਬਹੁਤ ਵਧੀਆ ਬਣ ਕੇ ਤਿਆਰ ਹੋਈ ਹੁੰਦੀ ਹੈ ਜੀ ਇਸ ਤਰੀਕੇ ਨਾਲ ਬਣਾਈ ਹੋਈ ਚਾਟ। shakarkandi ਜਿਹੜੀ ਸਰਦੀ ਵਿੱਚ ਖਾਣੀ ਬਹੁਤ ਹੀ ਲਾਹੇਵੰਦ ਹੁੰਦੀ ਹੈ ਜੀ। ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।